ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਚਾਰ ਪਸ਼ੂ ਵਿਖਾਉਣੇ ਆ। ਦੋ ਬਿਲਕੁਲ ਤਾਜ਼ੀਆਂ ਸੂਈਆਂ ਵਹਿੜਾਂ ਵਾ ਤੇ ਇੱਕ ਗੱਭਣ ਤੋਕੜ ਗੱਭਣ ਵਹਿੜ ਆ ਤੇ ਇੱਕ ਝੋਟੀ ਦਿਖਾਵਾਂਗੇ ਤੁਹਾਨੂੰ, ਬਿਲਕੁਲ ਤਿਆਰ ਆ। ਤੇ ਆਪਾਂ ਪਹੁੰਚੇ ਆ ਵੀਰ ਹਰਪਾਲ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ, ਕੀ ਇਹਨਾਂ ਦਾ ਮਿਲਕ ਰਿਕਾਰਡ ਆ ਤੇ ਕਿੰਨਵੇਂ ਕਿੰਨਵੇਂ ਸੂਏ ਆ। ਤੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬਰ ਚੈਨਲ ਨੂੰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਵਧੀਆ ਤੇ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ।
ਹੋਰ ਠੀਕ ਠਾਕ ਜੀ ਪਰਿਵਾਰ?
ਵਧੀਆ ਵਧੀਆ ਜੱਗੇ ਵੀਰ, ਜੱਗੇ ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ।
ਮੁਬਾਰਕਾਂ ਹੋਣ ਐਨੀਵਰਸਰੀ ਦੀਆਂ ਫਿਰ।
ਤੁਹਾਨੂੰ ਵੀ ਵੀਰ ਜੀ ਵੱਡੇ ਵੱਡੇ ਮੁਬਾਰਕਾਂ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
9914594925।
ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ ਜੀ ਫਿਰ?
ਹਾਂਜੀ ਹਾਂਜੀ। ਹਾਂ ਜੱਗ ਕਰੀਏ ਸ਼ੁਰੂਆਤ।
ਇੱਧਰੋਂ ਮੱਝ ਤੋਂ ਕਰ ਲਈਏ ਕਿ ਜਾਂ?
ਆਹ ਗਾਵਾਂ ਦਾ ਕਰ ਲਈ, ਮੱਝ ਮਗਰੋਂ ਤੋਂ ਦਿਖਾ ਦੇਣੇ ਵੀਰ ਜੀ।
ਚਲੋ ਠੀਕ ਹੈ ਜੀ।
ਆਹ ਤੋਕੜ ਗੱਭਣ ਗਾਂ ਦਾ ਦਿਖਾ ਦਿਓ।
ਠੀਕ ਹੈ, ਲਓ ਬਾਈ ਜੀ ਕਰੋ ਚੈੱਕ ਤੋਕੜ ਗੱਭਣ।
ਹਾਂਜੀ।
ਤੇ ਕਰੀ ਇਹਦਾ ਕਿੰਨਾ ਕੁ ਚਿਰ ਦੀ ਗੱਭਣ ਜੇ?
ਇਹ ਜੱਗੇ ਵੀਰ ਹੈਗੀ 5.5 ਮਹੀਨੇ ਤੋਂ, ਤਾਂ 5.5 ਮਹੀਨੇ ਦੀ ਗਰੰਟੀ ਵਿੱਚ ਚੈੱਕ ਪਾਸ ਆ।
ਅੱਛਾ ਜੀ, ਤੇ ਦੁੱਧ?
ਦੁੱਧ ਇਹ ਟਾਈਮ ਇਹ ਥੋੜਾ ਗਾਂ ਘਟਾਈ, ਹੁਣ 7 ਕਿਲੋ ਦੁੱਧ ਤਿਆਰ ਹੋਊਗਾ।
ਠੀਕ ਹੈ ਠੀਕ ਹੈ। ਲਓ ਬਾਈ 5.5 ਮਹੀਨਿਆਂ ਦੀ ਜਿਹੜੀ ਚੈੱਕ ਪਾਸ ਤੇ 7 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ।
ਹਾਂਜੀ।
ਵੀਰ ਜੀ ਕ੍ਰਾਸ ਵਿੱਚ ਆ ਗਈ ਫਿਰ?
ਹਾਂ, ਕ੍ਰੋਸ ਵਿੱਚ ਆ ਗਈ ਵੀਰ ਜੀ।
ਠੀਕ ਹੈ ਠੀਕ ਹੈ ਜੀ।
ਤੇ ਪਹਿਲੇ ਸੂਏ ਵੀਰ ਜੀ ਜੱਗੇ ਵੀਰ ਨੇ 20 ਕਿਲੋ ਦੁੱਧ ਭਰਿਆ ਜੀ।
ਠੀਕ ਹੈ ਜੀ।
ਦੂਜਾ ਸੂਆ ਸੂਣੀ ਜੀ।
ਠੀਕ ਹੈ ਠੀਕ ਹੈ ਜੀ।
ਮੈਂ ਨਾੜਾਂ ਨੂੜਾਂ ਦਿਖਾ ਦਿਓ ਕਿੰਨੀਆਂ ਦੁੱਧ ਵਾਲੀਆਂ ਲੱਗੀਆਂ ਜੀ।
ਠੀਕ ਹੈ ਠੀਕ ਹੈ ਜੀ। ਤੇ ਖੋਲੋ ਬਾਈ ਫਿਰ, ਖੋਲ ਕੇ ਵਿਖਾਈਏ ਤੇ ਫਿਰ ਤੁਹਾਨੂੰ ਬਾਅਦ ਚ ਆਪਾਂ ਤੇ ਨਾਲਾਂ ਨੂਲਾਂ ਲਾਗੇ ਤੋਂ ਚੈੱਕ ਕਰਾਉਂਦੇ ਹਾਂ, ਥਣਾਂ ਦਾ ਸਾਈਜ਼ ਗਿਆ ਵੀ। ਤੇ ਜਿਹੜਾ 20 ਲੀਟਰ ਦਾ ਮਿਲਕ ਰਿਕਾਰਡ ਆ ਸੱਜਰ ਸੂਈ ਦਾ, ਤੇ ਇਸ ਟਾਈਮ ਜਿਹੜੀ ਚੈੱਕ ਕਰ ਸਕਦੇ ਤੁਸੀਂ, ਕੱਦ ਕਾਠ ਦੀ ਵੀ ਚੰਗੀ ਆ। ਤੇ ਕਰੋ ਲਾਗੇ ਤੋਂ ਚੈੱਕ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ। ਇਸ ਟਾਈਮ ਜਿਹੜੀ ਹੈਗੀ ਆ 5.5 ਮਹੀਨਿਆਂ ਦੀ ਚੈੱਕ ਪਾਸ ਤੇ 7 ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਹੈ ਇਹਦੇ ਕੋਲ। ਤੇ ਲਾਗੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਆਪਾਂ ਥਣਾਂ ਦਾ ਸਾਈਜ਼ ਕਿਆ ਵਾ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਕਿਆ ਤੇ ਅਗਲੀ ਸਾਈਡ ਤੋਂ ਦਿਖਾ ਦਿਓ ਮਾੜਾ ਜਿਹਾ। ਲਓ ਬਾਈ ਜੀ ਚੈੱਕ ਕਰ ਸਕਦੇ, ਮਿਲਕ ਵੈਨ ਜੀ ਬਹੁਤ ਚੰਗੀ ਲੱਗੀ ਹੈ ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਆ ਗਈਆਂ। ਤੇ ਕੀ ਮੁੱਲ ਭਾਜੀ ਫਿਰ ਇਹਦਾ?
ਮੁੱਲ ਤੇ ਜੱਗੇ ਵੀਰ ਤੇਰੇ ਹਿਸਾਬ ਨਾਲ ਵੀ 45 50 ਕਰਾਉਣ ਦੇ ਅੱਗੇ ਤੁਸੀਂ ਦੱਸ ਦਿਓ।
ਕਰ ਦਈਏ ਜਾਇਜ਼ ਜਿੱਥੇ ਕੁ ਆਪਾਂ।
ਜਾਇਜ਼ ਹੀ ਕਰ ਦਈਏ, 40 ਦੀ ਦੇ ਦਈਏ ਜੱਗੇ ਵੀਰ?
ਹਾਂਜੀ, ਕਰ ਦਈਏ ਜੀ, 200 ਰੁਪਈਏ ਵਾਲਾ ਕਰੀਏ ਫਿਰ ਮੁੱਲ।
200 ਵਾਲਾ ਕਰ ਦਈਏ।
ਹਾਂਜੀ
ਤੇ ਹਾਂ ਨਾ ਜੱਗੇ ਵੀਰ 35,000 ਦੀ ਦੇਵਾਂਗੇ।
ਠੀਕ ਹੈ ਜੀ। ਲਓ ਭਾਜੀ 35,000 ਤੇ 200 ਰੁਪਈਆ ਛੋੜ ਕਿ ਵੱਧ ਕਰਨੀ?
ਹਾਂ ਹਾਂਜੀ।
ਨਹੀਂ, 200 ਹੀ ਕਰਦਾ ਸੀ ਜੱਗੀ, ਤੁਹਾਨੂੰ ਪਤਾ ਮੁੱਲ ਵਹਿੜ ਚੰਗੀ ਹੈ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਮਾਨ ਤਾਨ ਕੋਈ ਵੀਰ ਭਰਾ ਦੂਰੋਂ ਆਊਗਾ ਤਾਂ ਕਰ ਦਾਂਗੇ।
ਲਓ ਬਾਈ ਜੀ, ਬਿਲਕੁਲ ਨਿੱਕਾ ਜਿਹਾ ਮੁੱਲ ਆ ਤੇ ਚੈੱਕ ਕਰ ਸਕਦੇ, ਵੈੜ ਬਹੁਤ ਹੀ ਚੰਗੀ ਆ।
ਹਾਂਜੀ ਹਾਂਜੀ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਬਿਲਕੁਲ ਤਾਜੀ ਸੂਈ ਜਰਸੀ ਦੀ ਭਾਜੀ ਇਹ।
ਹਾਂ, ਜਰਸੀ ਚ ਆ ਜਾਂਦੀ ਆ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਤੇ ਦੱਸਿਓ ਫਿਰ ਕੀ ਮਿਲਕ ਰਿਕਾਰਡ ਜੇ?
ਹਾਂਜੀ। ਇਹ ਜੱਗੇ ਵੀਰ ਸੂਈ ਨੂੰ ਅੱਜ 15 ਦਿਨ ਹੋ ਗਏ, 20 ਦਿਨ।
ਅੱਛਾ ਜੀ,
ਇਹ ਟਾਈਮ ਇਹ ਥੱਲੇ 9-10 ਕਿਲੋ ਦੁੱਧ ਤਿਆਰ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਹੈਗੀ ਠੰਡੀ ਧੀਰੀ ਜੇ।
ਲਓ ਬਾਈ ਜੀ, ਚੈੱਕ ਕਰ ਸਕਦੇ, ਸੀਲੀਆਂ ਸੂਲੀਆਂ ਬਹੁਤ ਆ।
ਆ ਜਿੱਦਾਂ ਮਰਜ਼ੀ ਇਹਦੇ ਪਾ ਲਓ।
ਠੀਕ ਹੈ ਜੀ।
ਹਾਂਜੀ।
ਖੋਲਿਓ ਵੀਰ ਜੀ ਫਿਰ ਇਹਨੂੰ ਖੋਲ ਕੇ ਵਿਖਾਈਏ।
ਇਹ ਪਹਿਲਾ ਸੂਆ ਜੱਗੇ ਵੀਰ ਸੂਈ ਜੇ।
ਠੀਕ ਹੈ, ਠੀਕ ਹੈ। ਤੇ ਜਵਾਕ ਕੀ ਜੇ ਪਿੱਛੇ ਵੀਰ ਜੀ?
ਜਵਾਕ ਵੱਛਾ ਜੇ ਇਹਦੇ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ। ਤੇ ਕਰੋ ਚੈੱਕ ਤੁਸੀਂ, ਜਰਸੀ ਦੀ ਆ ਗਈ ਵੈੜ ਤੇ 9-10 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ।
ਹਾਂਜੀ ਹਾਂਜੀ।
ਤੇ ਅਡਰ ਕੁਆਲਿਟੀ ਦਾ ਥਣ ਥੁਣ ਬਹੁਤ ਇਹਦਾ ਵੀ ਚੰਗਾ, ਬਹੁਤ ਜ਼ਿਆਦਾ। ਕਰੋ ਚੈੱਕ। ਕਿੰਨਾ ਕੁ ਚਵਾਈ ਜਾਊਗੀ ਦੁੱਧ ਵੀਰ ਜੀ?
ਇਹ ਜੱਗੇ ਵੀਰ ਕੋਈ ਸਾਹਮਣਾ ਲੱਗਾ 10-11 ਕਿਲੋ ਖੁੱਲਾ ਡੁੱਲਾ ਚਵਾਈ ਜਾਣਾ ਇਹਨੇ।
ਠੀਕ ਹੈ, ਠੀਕ ਹੈ। ਲਓ ਬਾਈ, ਫੇਸ ਕੁਆਲਿਟੀ ਵੀ ਤੁਹਾਨੂੰ ਚੈੱਕ ਕਰਾਉਂਦੇ, ਬਹੁਤ ਹੀ ਸ਼ਾਨਦਾਰ ਆ।
ਦੁੱਧ ਵੀ ਤੁਹਾਨੂੰ ਪਤਾ ਮੱਝਾਂ ਵਰਗਾ ਇਹਨਾਂ ਦਾ।
ਤੇ ਫੈਟ ਕੁਆਲਿਟੀ ਵੀ ਚੰਗੀ ਆ ਤੇ ਮੱਝਾਂ ਵਰਗਾ ਹੀ ਦੁੱਧ ਵੀ ਕਹਿੰਦਾ ਕਿ, ਤੇ ਬਾਕੀ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਵਾ।
ਆਹ ਜੱਗੇ ਵੀ ਵੱਛਾ ਜੇ ਇਹਦਾ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਮੇਲ ਕਾਫ ਆਹ ਵਾਲਾ ਚੈੱਕ ਕਰ ਸਕਦੇ ਤੁਸੀਂ, ਆਹ ਵਾਲਾ ਮੇਲ ਕਾਫ ਜੀ ਇਹਦਾ। ਤੇ 10-11 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ। ਕਰੋ ਬਾਈ ਜੀ ਲਾਗੇ ਤੋਂ ਚੈੱਕ। ਹਾਂਜੀ ਬਾਈ ਜੀ, ਕਰ ਸਕਦੇ। ਬਾਕੀ ਨਾੜਾਂ ਨੂੜਾਂ ਵੀ ਹਵਾਨੇ ਤੇ ਇਹਦੀਆਂ ਵੀ ਚੰਗੀਆਂ ਆ ਗਈਆਂ ਵਾ। ਤੇ ਇਹਦਾ ਕੀ ਮੁੱਲ ਭਾਜੀ ਫਿਰ?
ਇਹਦਾ ਜੱਗੇ ਵੀਰ 35,000 ਨਾਲ ਕਰ ਲਈਏ ਮੁੱਲ।
ਕਰ ਦਈਏ ਜਾਇਜ਼ ਜਾਈ ਵੀ ਜਾਣਦੀ ਏ?
ਜਾਇਜ਼ ਤੁਸੀਂ ਦੱਸ ਦਿਓ।
ਨਹੀਂ ਜਾਣਦੀ ਆਪਣੀ ਸਮਝਣਾ ਤੁਸੀਂ।
ਜਿਹੜੀ ਹਾਂ ਨਾ ਜੱਗੇ ਵੀਰ ਦੇ ਦੇਣੀ ਪੂਰੇ 30,000, 200 ਛੋੜ ਕਰ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਨਿੱਕਾ ਜਿਹਾ ਮੁੱਲ ਹੈ ਤੇ ਸੱਜਰ ਸੂਈ ਵੈੜ 30,000 ਚ 200 ਰੁਪਿਆ ਛੋੜ।
ਹਾਂ, ਸੱਜਰ ਸੂਈ ਆ। ਹਾਂਜੀ ਹਾਂਜੀ।
ਤੇ ਤੁਹਾਨੂੰ ਪਤਾ ਕਿ ਹਰਪਾਲ ਵੀਰ ਕੋਲ ਚੰਗੇ ਪਸ਼ੂ ਹੁੰਦੇ ਤੇ ਨਿੱਕੇ ਨਿੱਕੇ ਮੁੱਲ ਹੁੰਦੇ ਆ। ਤੇ ਆਜੋ ਹੁਣ ਤੀਜੇ ਨੰਬਰ ਤੇ। ਦੱਸੋ ਵੀਰ ਜੀ ਆਹ ਵੈੜ ਦੇ ਬਾਰੇ।
ਇਹ ਵੀਰ ਜੀ ਸੂਈ ਨੂੰ ਅੱਜ ਪੰਜਾਂ ਛੇਵਾਂ ਦਿਨ ਆ।
ਅੱਛਾ ਜੀ,
ਇਹ ਟਾਈਮ 12 ਜੇ 13 ਜਿੰਨਾ ਦੁੱਧ ਤਿਆਰ ਜੇ।
ਠੀਕ ਹੈ ਜੀ। ਦੁੱਧ ਆ ਕਿ ਜਾਣੀ ਕਿ ਬੋਲਾ?
ਨਹੀਂ, ਮੰਨ ਲਓ ਵੀ 12 ਤੇ ਮੰਨ ਲਓ ਵੀ ਬੌਲਾ ਜਾਂ ਦੁੱਧ ਹੀ ਲਾ ਲੇ ਕੋਈ ਆਪਣੇ ਹਿਸਾਬ ਨਾਲ ਜੋ ਮਰਜ਼ੀ ਲਾ ਲੇ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਪੰਜਾਂ ਦਿਨਾਂ ਦੇ ਲਾਗੇ ਬੰਨੇ ਨੂੰ ਸੂਈ ਤੋਂ ਟਾਈਮ ਹੋ ਗਿਆ, 12-13 ਲੀਟਰ ਜਿਹੜਾ ਇਸ ਟਾਈਮ ਦੁੱਧ ਤਿਆਰ ਆ।
ਹਾਂਜੀ ਹਾਂਜੀ। ਹਾਂਜੀ, ਮਗਰ ਵੱਛੀ ਬੜੀ ਚੰਗੀ ਆਈ ਇਹਦੇ।
ਤੇ ਅੱਛਾ ਜੀ, ਫੀਮੇਲ ਕਾਫ ਜੇ ਇਹਦੇ ਪਿੱਛੇ ਤੇ ਕੱਦ ਕਾਠ ਦੀ ਬਹੁਤ ਹੀ ਚੰਗੀ ਹੈ।
ਹਾਂਜੀ ਹਾਂਜੀ।
ਤੇ ਬਾਕੀ ਹੁਣ ਤੁਹਾਨੂੰ ਖੋਲ ਕੇ ਵਿਖਾਉਂਦੇ ਆਪਾਂ। ਇਹ ਦੂਜਾ ਸੂਆ ਵੀਰ ਜੀ?
ਹਾਂ, ਇਹ ਦੂਜਾ ਸੂਆ ਵੀਰ ਜੀ।
ਠੀਕ ਹੈ ਜੀ। ਕਿੰਨਾ ਕੁ ਦੁੱਧ ਚਵਾਇਆ ਪਹਿਲੇ ਸੂਏ?
ਦੁੱਧ ਪਹਿਲੇ ਸੂਏ 17-18 ਕਿਲੋ ਘਰ ਆਂਦੇ ਚ ਆਇਆ ਇਹਨੇ।
ਠੀਕ ਹੈ ਜੀ। ਲਓ ਬਈ, 17-18 ਲੀਟਰ ਜਿਹੜਾ ਪਿਛਲੇ ਸੂਏ ਨੇ ਦੁੱਧ ਚਵਾਇਆ ਵਾ। ਤੇ ਕਰੋ ਚੈੱਕ ਅਡਰ ਕੁਆਲਿਟੀ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਇਹਨੂੰ। ਤੇ ਐਕਟੀ ਕਿੰਨਾ ਕੁ ਚਵਾਈ ਜਾਊ ਫਿਰ?
ਐਰਕੇ ਵੀ ਵੀਰ ਜੀ ਇਹਨੇ ਖੁੱਲਾ ਇੰਨਾ ਚਵਾਈ ਜਾਣਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਜ਼ਿਆਦਾ ਨਹੀਂ ਵੀਰਾਂ ਦਾ ਵੀ 17-18 ਚਵਾਈ ਜਾਊਗੀ ਇਸ ਵਾਰ ਵੀ। ਆਹ ਵਾਲੀ ਇਹਦੀ ਬੱਚੀ ਜੇ।
ਆਹ ਜੱਗੇ ਵੀ ਵੱਛੀ ਜੀ ਇਹਦੀ।
ਠੀਕ ਹੈ ਜੀ,
ਹਾਂਜੀ ਹਾਂਜੀ। ਵੱਛੀ ਬੜੀ ਚੰਗੀ ਮਗਰ।
ਠੀਕ ਹੈ। ਲਓ ਬਾਈ ਜੀ, ਆਹ ਵਾਲਾ ਦਾ ਜਵਾਕ ਜੇ, ਫੀਮੇਲ ਕਾਫ ਜੇ, ਕਰੋ ਚੈੱਕ। ਤੇ ਸੂਈ ਨੂੰ ਕੋਈ 4-5 ਦਿਨ ਵੀਰਾਂ ਦਾ ਵੀ ਹੋ ਗਏ ਆ ਤੇ ਇਸ ਟਾਈਮ ਜਿਹੜਾ 13 ਲੀਟਰ ਬਿਲਕੁਲ ਦੁੱਧ ਤਿਆਰ ਆ। ਤੇ ਥਣ ਥੁਣ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ, ਗੁਲਾਬੀ ਥਣ ਆ ਗਿਆ ਇਹਦਾ।
ਹਾਂਜੀ ਬਾਈ ਜੀ, ਕਰ ਸਕਦੇ ਜੀ ਲਾਗੇ ਤੋਂ ਚੈੱਕ। ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ, ਕਰੋ ਚੈੱਕ ਤੁਸੀਂ।
ਥਣ ਬੜਾ ਚੰਗਾ।
ਤੇ ਇਹਦਾ ਕੀ ਮੁੱਲ ਭਾਜੀ ਫਿਰ?
ਮੁੱਲ ਜੱਗੇ ਵੀਰ ਇਹਦਾ 50,000 ਨਾ ਕਰ ਲਈਏ।
ਇਹ ਵੀ ਜਾਇਜ਼ ਜਿਹਾ ਗਿਆਨ ਦੀਏ।
ਜਾਇਜ਼ ਕਰਾ ਦਿਓ ਜੋ ਨੇ ਕਰਾਉਣਾ ਤਾਂ।
ਨਹੀਂ ਕਰਦੀ ਆਪੇ ਮਾਨਤਾਨ ਕਰ ਦੋ ਜਿੰਨਾ।
40 ਦੀ ਜੱਗੇ ਵੀਰ ਦੇ ਦਈਏ।
40 ਦੀ ਕਿਆ ਕੀ ਕਸਰ ਕੋਈ?
ਹਾਂਜੀ। ਉਹਨੇ ਕੱਢ ਦੋ ਜੇ ਹੈਗੀ ਇਹਦੇ।
ਹਜ਼ਾਰ ਛੱਡ ਦਈਏ ਨਾ।
ਛੱਡ ਦੋ ਹੀ ਛੱਡ ਦਿੰਦੇ ਜੱਗੇ ਵੀਰ।
38 ਦੀ।
ਪੂਰੇ 38 200 ਛੋੜ ਕਰ ਦਾਂਗੇ।
ਠੀਕ ਹੈ, ਠੀਕ ਹੈ। ਲਓ।
ਪਰ ਕੋਈ ਸਾਂਭ ਵਾਲਾ ਵੀਰ ਲੈ ਗਿਆ, ਦੁੱਧ 17 18 ਕਿਲੋ ਪਹਿਲੇ ਸੂਏ ਚ ਆਇਆ ਜੇ।
ਅੱਛਾ ਜੀ।
ਦੂਜੇ ਸੂਏ ਵੀ ਹੁਣ ਇਹਨੇ ਖੁੱਲਾ ਡੁੱਲਾ ਨਾ ਚਵਾ ਦੇਣਾ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਬਿਲਕੁਲ ਨਾਰਮਲ ਰੇਟ ਕਰਤਾ ਵੀਰ ਨੇ 38,000 ਰੁਪਿਆ।
ਹਾਂ। ਹਾਂਜੀ ਹਾਂਜੀ।
ਤੇ ਬਿਲਕੁਲ ਜਾਇਜ਼ ਮੁੱਲ ਆ ਤੇ 200 ਰੁਪਿਆ ਵੀਰ ਕਹਿੰਦਾ ਕਿ ਹੁਣ ਛੋੜ ਹੀ ਆਉਣੀ ਆ।
ਛੋੜ ਹੀ ਕਰਾਂਗੇ ਜੱਗੇ ਵੀ, ਤੈਨੂੰ ਪਤਾ ਵੀ ਬਾਹਰ ਬਾਜ਼ਾਰ ਬੜਾ ਤੇਜ਼ ਆ।
ਤੇ ਬਾਕੀ ਬਹੁਤ ਹੀ ਚੰਗੀ ਆ, ਕਰੋ ਚੈੱਕ।
ਵੱਛੀ ਵੇਖੋ ਇੱਧਰ ਵੇਖੋ ਜਿੰਨੀ ਚੰਗੀ ਹੈ ਤੇ ਥਣ ਥੁਣ ਕਿੱਡਾ ਚੰਗਾ ਲੱਗਾ।
ਠੀਕ ਹੈ, ਠੀਕ ਹੈ। ਸੱਜਰ ਸੂਈ 38,000 ਤੇ ਬਹੁਤ ਹੀ ਜ਼ਿਆਦਾ ਚੰਗੀ ਹੈ ਤੇ ਮਿਲਕ ਮੈਨ ਵੀ ਬਹੁਤ ਚੰਗੀ ਲੱਗੇ ਆ।
ਹਾਂਜੀ।
ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਆਜੋ ਹੁਣ ਆਪਾਂ ਤੁਹਾਨੂੰ ਮੱਝ ਦੇ ਦਰਸ਼ਨ ਕਰਾਉਂਦੇ ਆ। ਇਹ ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਅਜੇ 2-3 ਦਿਨ ਜੀ ਸੂਣ ਤੇ ਜੇ।
ਅੱਛਾ ਜੀ।
ਦੁੱਧ ਭਾਜੀ 14 ਤੋਂ 15 ਕਿਲੋ। ਆ ਜਿਹੜਾ ਬਹਿਣੇ ਵਾਲਾ ਥਣ ਇੱਧਰ ਬਹਿਣੇ, ਇਹਦਾ ਅੱਧਾ ਥਣ ਆਉਂਦਾ ਜੇ ਆ ਜਿਹੜਾ, ਕਿਉਂਕਿ ਦੱਸਿਆ ਚੰਗਾ ਹੁੰਦਾ ਵੀਰ ਜੀ, ਅਜੇ ਗੱਭਣ ਤੇ ਮੁੜ ਕੇ ਆਪਾਂ ਕਿ ਜ਼ਮੀਨ ਤੇ ਘਲਾਈਏ ਤੇ ਮੁੜ ਕੇ ਜਾ ਕੇ ਅੱਧਾ ਨਿਕਲੇ, ਫਿਰ ਚੰਗੇ ਨਹੀਂ ਲੱਗੀਦਾ।
ਠੀਕ। ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਅੱਧਾ ਹੈਗਾ ਜੀ ਇਹਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਲਓ ਭਾਜੀ, ਬਾਕੀ ਕਰਮ ਵਾਲੀ ਨੇ ਪੰਡਾਂ ਹੀ ਪਾਈਆਂ ਵਾ ਤੇ ਦਿਨ ਲੈ ਜੂਗੀ ਵੀਰਾਂ ਦਾ ਵੀ 3-4 ਅਜੇ ਹੋਰ।
ਹਾਂਜੀ।
ਇਹ ਕਿੰਨਵੇਂ ਸੂਬੇ ਲਈ ਗੱਭਣ ਵੀਰ ਜੀ?
ਐਰ ਕਿ ਤੀਸਰਾ ਸੂਆ ਸੂਣਾ ਇਹਨੇ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਜੈਡ ਬਲੈਕ ਵਿੱਚ ਆ ਗਈ ਤੇ ਤੀਸਰੇ ਸੂਬੇ ਲਈ ਗੱਭਣ ਆ ਤੇ ਮਿਲਕ ਰਿਕਾਰਡ ਬਹੁਤ ਹੀ ਚੰਗਾ ਵਾ।
ਹਾਂ।
14 ਲੀਟਰ ਵੀਰ ਜੀ।
ਹਾਂਜੀ, 14 14 15 ਕਿਲੋ ਦੁੱਧ ਭਾਜੀ।
ਠੀਕ ਹੈ। ਲਓ ਭਾਜੀ, 14-15 ਜਿਹੜਾ ਲੀਟਰ ਦੁੱਧ ਇਹਨੇ ਚਵਾਇਆ ਪਿਛਲੇ ਸੂਏ। ਕਰੋ ਚੈੱਕ, ਬਾਕੀ ਬਹੁਤ ਹੀ ਐਨ HF ਗਾਵਾਂ ਵਾਂਗੂ ਹਵਾਨਾ ਲਾਇਆ ਇਹਨੇ ਤੇ ਅਜੇ ਵੀ ਢਿੱਲਾਂ ਢੁੱਲਾਂ ਚਲੋ ਹੈਗੀਆਂ ਵਾ ਕਾਫੀ ਹਵਾਨੇ ਦੇ। ਹਾਂਜੀ ਬਾਈ ਜੀ, ਕਰ ਸਕਦੇ ਜੀ ਚੈੱਕ, ਬਹੁਤ ਹੀ ਸ਼ਾਨਦਾਰ ਅਡਰ ਕੁਆਲਿਟੀ, ਓਨੀ ਅੱਗੇ ਨੂੰ ਤੇ ਓਨੀ ਪਿੱਛੇ ਨੂੰ ਬਣੀ ਆ।
ਫਿਰ
ਲਓ ਜੀ, ਬਹੁਤ ਹੀ ਸ਼ਾਨਦਾਰ ਆ। ਤੇ ਅਗਲੀ ਸਾਈਡ ਤੋਂ ਮਾੜਾ ਜਿਹਾ ਦਿਖਾ ਦਿਓ ਵੀਰ ਜੀ ਥਣਾਂ ਤੋਂ। ਲਓ ਬਾਈ ਜੀ, ਕਰ ਸਕਦੇ ਜੀ ਚੈੱਕ ਲਾਗੇ ਤੋਂ ਤੁਸੀਂ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ ਤੇ 13-14 ਲੀਟਰ ਦਾ ਪਿਛਲੇ ਸੂਬੇ ਦਾ ਮਿਲਕ ਰਿਕਾਰਡ ਦੱਸਦੇ ਵੀਰ ਹੋਣੀ। ਤੇ ਬਾਕੀ ਇਹ ਕਰਮ ਵਾਲੀ ਨੇ ਪੰਡਾਂ ਹੀ ਪਾਈਆਂ ਵਾ ਤੇ ਦੇਣਾ ਵੀ ਚਾਹੀਦਾ ਇਹਨੂੰ ਇੰਨਾ।
ਹਾਂਜੀ ਹਾਂਜੀ। ਦੇਣਾ ਵੱਡੀ ਆ ਜੱਗੇ ਵੀਰ, ਇਹਨੂੰ ਦੇਣਾ ਚਾਹੀਦਾ ਦੁੱਧ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਬਾਕੀ ਨਾੜਾਂ ਨੂੜਾਂ ਵੀ ਚੰਗੀਆਂ ਆ ਗਈਆਂ ਹਵਾਨੇ ਦੇ। ਤੇ ਕੀ ਮੁੱਲ ਭਾਜੀ ਫਿਰ ਇਹਦਾ?
ਮੰਨ ਲਓ ਵੀ ਜੇ ਇਹਦੇ ਥਣ ਜੱਗੇ ਵੀਰ ਪੂਰਾ ਹੁੰਦਾ, ਫਿਰ ਤਾਂ ਤੁਹਾਨੂੰ ਪਤਾ 90 95 ਹਜ਼ਾਰ ਦੀ।
ਹਾਂਜੀ। ਹਾਂਜੀ ਹਾਂਜੀ।
ਹੁਣ ਜੱਗੇ ਵੀਰ 60 ਦੀ ਦੇ ਦਈਏ।
ਕਰ ਦਈਏ ਜਾਇਜ਼ ਜੀ, ਹਰਜਾਨ ਦੀਏ।
ਕਰਾ ਦਿਓ ਤੁਸੀਂ ਜੋ ਕਰਾਉਣਾ।
ਹਜ਼ਾਰ ਕੇ ਵੱਧ ਛੱਡ ਦਈਏ ਚੋਂ।
ਹਾਂ ਨਾ ਜੱਗੇ ਵੀਰ, ਜਿਹੜੀ ਦੇ ਦੇਣੀ ਪੂਰੇ 55,000 ਦੀ।
ਠੀਕ ਹੈ, ਠੀਕ ਹੈ। ਲਓ।
ਹੁਣ ਮੰਨ ਲਓ 55,000 ਦੀ ਕੋਈ ਦਿੰਦਾ ਨਹੀਂ ਮੱਝ ਏਡੀ ਤਗੜੀ।
ਨਹੀਂ, ਬਿਲਕੁਲ ਬਿਲਕੁਲ। ਲਓ ਬਾਈ ਜੀ, ਆਸਮਾਨ ਤੇ ਆ, ਤਿੰਨਾਂ ਚੌਵਾਂ ਦਿਨਾਂ ਤੱਕ ਦੁੱਧ ਹੀ ਦੁੱਧ ਇਹਨੇ ਕਰ ਦੇਣਾ ਵਾ।
ਹਾਂਜੀ। ਬਸ ਬਸ।
ਤੇ 55,000 ਨੇ ਵੀਰ ਨੇ ਮੁੱਲ ਕੀਤਾ ਤੇ 200 ਰੁਪਿਆ ਛੋੜ ਵੀਰ ਕਹਿੰਦਾ ਕਿ ਕਰਾਂਗੇ।
ਹਾਂਜੀ।
ਬਿਲਕੁਲ ਨਾਰਮਲ ਰੇਟ ਆ ਤੇ ਪਸ਼ੂ ਸਾਰੇ ਵੀਰ ਦੇ ਕੋਲ ਚੰਗੇ ਆ। ਕਰੋ ਚੈੱਕ ਬਾਕੀ।
ਤੇ ਆ ਜਾਓ ਇੱਧਰ ਵੈੜ ਜੇਕਰ ਵੈੜਾਂ ਦੇ ਵੀ ਫਿਰ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ। ਤੇ ਵੈੜਾਂ ਵੀ ਬਿਲਕੁਲ ਦੋਵੇਂ ਤਾਜ਼ੀਆਂ ਸੂਈਆਂ ਤੇ ਇੱਕ ਤੋਕੜ ਗੱਭਣ ਆ, ਸਾਰੀਆਂ ਚੰਗੀਆਂ ਵੀਰ ਦੇ ਕੋਲ ਤੇ ਨਿੱਕੇ ਨਿੱਕੇ ਮੁੱਲ ਕੀਤੇ ਵੀਰ ਨੇ।
ਹਾਂਜੀ ਹਾਂਜੀ। ਭਾਅ ਵੀ ਆਪਾਂ ਜੱਗੇ ਵੀਰ ਨਿੱਕੇ ਨਿੱਕੇ ਪਾਉਣੇ, ਜਿਹੜਾ ਕੋਈ ਵੀਰ ਭਰਾ ਜਿਹੜਾ ਛੋਟਾ ਜ਼ਿਮੀਂਦਾਰ ਉਹ ਲੈ ਸਕਦਾ।
ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਠੀਕ ਆ ਵੀ ਆਮ ਮੰਨ ਜਿਹੜੇ ਹਿਸਾਬ ਨਾਲ ਜੱਗੇ ਵੀਰ ਬਾਜ਼ਾਰ ਚੱਲਣ ਡਿਆ ਨਾ, ਤੇ ਜੇ ਉਹ ਕਈ ਬੰਦੇ ਆਪਣੇ ਮਾੜੇ ਬੰਦੇ ਨਹੀਂ ਡੰਗਰ ਲੈ ਸਕਦੇ।
ਹਾਂਜੀ, ਨਹੀਂ ਨਹੀਂ ਜੀ, ਬਿਲਕੁਲ ਸਹੀ ਗੱਲ।
ਹੁਣ ਤਾਜ਼ੀਆਂ ਗਾਵਾਂ ਸੂਈਆਂ, ਇਹਨਾਂ ਨਾਲ ਭਾਅ ਕਿਤੇ ਲੱਭਦਾ ਨਹੀਂ ਜੱਗੇ ਵੀਰ ਜਿਹੜਾ ਆਪਾਂ ਪਾਤਾ ਆ।
ਹਾਂਜੀ, ਬਿਲਕੁਲ ਸਹੀ ਆ ਜੀ, ਬਿਲਕੁਲ ਨਾਰਮਲ ਰੇਟ ਆ ਵੀਰ ਦੇ।
ਹਾਂਜੀ ਹਾਂਜੀ। ਕੋਈ ਵੀਰ ਭਰਾ ਆਪਣੀ ਦੋ ਤਿੰਨ ਡੰਗ ਜਿੱਦਾਂ ਮਰਜ਼ੀ ਚੋ ਕੇ ਖੜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਆਪਣੇ ਬਾਈ ਕਹਿੰਦਾ ਕਿ ਤਸੱਲੀ ਕਰਕੇ ਖੜਨਾ। ਤੇ ਬਾਕੀ ਤੁਹਾਨੂੰ ਪਤਾ ਕਿ ਵੀਰ ਦੇ ਕੋਲ ਛੋਟੇ ਤੋਂ ਛੋਟਾ ਭਾਅ ਤੇ ਵੱਡੇ ਤੋਂ ਵੱਡੇ ਭਾਅ ਵਾਲੇ ਵੀ ਪਸ਼ੂ ਹੁੰਦੇ ਆ। ਬਾਕੀ ਬਿਲਕੁਲ ਨਾਰਮਲ ਰੇਟ ਦੇ ਵਿੱਚ ਪਸ਼ੂ ਹੁੰਦੇ ਆ ਤੇ ਪਸ਼ੂ ਵੀ ਚੰਗੇ ਹੁੰਦੇ ਵੀਰ ਦੇ ਕੋਲ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।